ਫਰਸ਼ ਤੇ ਰੁੜਦਿਆਂ ਹੋਇਆਂ ਇੱਕ ਬਜ਼ੁਰਗ ਕਲੈਕਟਰ ਦਫ਼ਤਰ ਪਹੁੰਚਿਆ। ਮਾਮਲਾ 6 ਕਿੱਲੇ ਜ਼ਮੀਨ ਦਾ ਸੀ। ਬਜ਼ੁਰਗ ਦਾ ਇਲਜ਼ਾਮ ਸੀ ਕਿ ਮੈਂ 2010 ਤੋਂ ਦਫ਼ਤਰਾਂ ਦੇ ਧੱਕੇ ਖਾ ਰਿਹਾ, ਪਰ ਮੇਰੀ ਜ਼ਮੀਨ ਮੇਰੇ ਨਾਮ ਨਹੀਂ ਅਤੇ ਮੇਰੀ ਜ਼ਮੀਨ ਤੇ ਕੋਈ ਹੋਰ ਕਬਜ਼ਾ ਕਰ ਰਿਹਾ ਹੈ। ਬਜ਼ੁਰਗ ਕਹਿੰਦਾ ਕਿ ਮੈਂ ਰਾਸ਼ਟਰਪਤੀ ਤੋਂ ਲੈ ਕੇ ਪ੍ਰਧਾਨ ਮੰਤਰੀ ਤੱਕ ਅਤੇ ਮੁੱਖ ਮੰਤਰੀ ਤੱਕ ਵੀ ਮਿਲ ਚੁੱਕਿਆ, ਪਰ ਕਿਸੇ ਨੇ ਵੀ ਮੇਰੀ ਸੁਣਵਾਈ ਨਹੀਂ ਕੀਤੀ, ਜਦੋਂ ਕਿ ਮੇਰੇ ਕੋਲ ਸਾਰੇ ਸਬੂਤ ਮੌਜੂਦ ਨੇ। ਇਹ ਮਾਮਲਾ ਮੱਧ ਪ੍ਰਦੇਸ਼ ਦੇ ਮੰਦਸੌਰ ਦਾ ਹੈ, ਜਿੱਥੇ ਮੰਗਲਵਾਰ ਨੂੰ ਇੱਕ ਬਜ਼ੁਰਗ ਲਿਟਦਿਆਂ ਹੋਇਆਂ ਆਪਣੀ ਗੁਹਾਰ ਲੈ ਕੇ ਜਨ ਸੁਣਵਾਈ ਦੇ ਵਿੱਚ ਪਹੁੰਚਿਆ, ਜਿੱਥੇ ਉਹ ਕਲੈਕਟਰ ਦਫ਼ਤਰ ਦੇ ਵਿੱਚ ਲਿਟਦਿਆਂ ਹੋਇਆਂ ਆਪਣੀ ਗੁਹਾਰ ਲਾਉਂਦਾ ਰਿਹਾ। ਇਹ ਬਜ਼ੁਰਗ ਕਿਸਾਨ ਸੀਤਾਮਾਓ ਦੇ ਸਾਕਤਲੀ ਦਾ ਸ਼ੰਕਰ ਲਾਲ ਪਾਟੀਦਾਰ ਹੈ, ਜਿਸ ਦੀ ਉਮਰ ਤਕਰੀਬਨ 65 ਸਾਲ ਹੈ। ਲੜਦਿਆਂ ਹੋਇਆਂ ਬਜ਼ੁਰਗ ਇਹੀ ਗੁਹਾਰ ਲਗਾ ਰਿਹਾ ਹੈ ਕਿ ਮੈਂ ਪਰੇਸ਼ਾਨ ਹੋ ਗਿਆ, ਮੇਰੀ ਕੋਈ ਨਹੀਂ ਸੁਣਦਾ, ਮੈਂ ਹੁਣ ਕੀ ਕਰਾਂ। ਬਜ਼ੁਰਗ ਦੇ ਅਨੁਸਾਰ ਉਹ 2010 ਤੋਂ ਆਪਣੀ ਜ਼ਮੀਨ ਦੀ ਲੜਾਈ ਲੜ ਰਿਹਾ ਹੈ, ਪਰ ਕੋਈ ਸੁਣਵਾਈ ਨਹੀਂ ਹੋਈ। ਉਹ 25 ਤੋਂ ਜ਼ਿਆਦਾ ਵਾਰ ਜਨ ਸੁਣਵਾਈ ਦੇ ਵਿੱਚ ਆਪਣੀ ਅਰਜ਼ੀ ਦੇ ਚੁੱਕਿਆ। ਉਹ ਕਹਿੰਦਾ ਹੈ ਕਿ ਇੰਨਾ ਹੀ ਨਹੀਂ, ਮੈਂ ਰਾਸ਼ਟਰਪਤੀ ਤੋਂ ਲੈ ਕੇ ਪ੍ਰਧਾਨ ਮੰਤਰੀ ਤੱਕ, ਮੁੱਖ ਮੰਤਰੀ ਤੱਕ ਸਭ ਨੂੰ ਗੁਹਾਰ ਲਾ ਚੁੱਕਿਆ ਅਤੇ ਮੇਰੇ ਕੋਲ ਸਾਰੇ ਸਬੂਤ ਵੀ ਨੇ, ਪਰ ਮੇਰੀ ਕੋਈ ਸੁਣਵਾਈ ਨਹੀਂ ਹੋ ਰਹੀ। ਬਜ਼ੁਰਗ ਕਿਸਾਨ ਦਾ ਕਹਿਣਾ ਹੈ ਕਿ ਮੇਰੀ ਤਕਰੀਬਨ 6 ਕਿੱਲੇ ਪੈਲੀ ਏ, ਜਿਸ ਦੀ ਮੈਂ ਲੜਾਈ ਲੜ ਰਿਹਾ। ਬਜ਼ੁਰਗ ਕਿਸਾਨ ਨੇ ਇਲਜ਼ਾਮ ਲਾਇਆ ਕਿ ਧੋਖੇ ਦੇ ਨਾਲ ਕਲੈਕਟਰ ਦਫ਼ਤਰ ਦੇ ਵਿੱਚ ਕੰਮ ਕਰਦੇ ਕਰਮਚਾਰੀ ਬਾਬੂ ਦੇਸ਼ਮੁਖ ਨੇ ਆਪਣੇ ਪੁੱਤਰ ਅਸ਼ਵਨੀ ਦੇਸ਼ਮੁਖ ਦੇ ਨਾਮ ਮੇਰੀ ਇਹ ਜ਼ਮੀਨ ਕਰ ਦਿੱਤੀ ਅਤੇ ਇਸ ਦੇ ਲਈ ਹੀ ਮੈਂ 2010 ਤੋਂ ਲੜਾਈ ਲੜ ਰਿਹਾ। ਬਜ਼ੁਰਗ ਕਿਸਾਨ ਕਹਿੰਦਾ ਹੈ ਕਿ ਪਹਿਲਾਂ ਤਾਂ ਧੋਖੇ ਦੇ ਨਾਲ ਮੇਰੀ ਜ਼ਮੀਨ ਹੜੱਪੀ ਗਈ ਅਤੇ ਹੁਣ ਗੁੰਡੇ ਬਦਮਾਸ਼ਾਂ ਦੇ ਜ਼ਰੀਏ ਉਹ ਉਸ ਜ਼ਮੀਨ ਦੇ ਉੱਪਰ ਕਬਜ਼ਾ ਕਰਨਾ ਚਾਹੁੰਦੇ ਨੇ। ਬਜ਼ੁਰਗ ਕਿਸਾਨ ਨੇ ਤਾਂ ਇੱਥੋਂ ਤੱਕ ਸ਼ੱਕ ਜਤਾ ਦਿੱਤਾ ਕਿ ਮੇਰੀ ਹੱਤਿਆ ਵੀ ਕਰਵਾਈ ਜਾ ਸਕਦੀ ਹੈ। ਇਸ ਮਾਮਲੇ ਦੇ ਦੂਸਰੇ ਪੱਖ ਤੇ ਝਾਤ ਮਾਰੀਏ ਤਾਂ ਤਹਿਸੀਲਦਾਰ ਮਨੋਹਰ ਲਾਲ ਵਰਮਾ ਨੇ ਦੱਸਿਆ ਕਿ ਇਹ ਬਜ਼ੁਰਗ ਕਿਸਾਨ ਦੇ ਪਰਿਵਾਰ ਨੇ ਇਹ ਜ਼ਮੀਨ 2010 ਦੇ ਵਿੱਚ ਵੇਚ ਦਿੱਤੀ ਸੀ ਅਤੇ ਉਹ ਜ਼ਮੀਨ ਦੂਸਰੀ ਧਿਰ ਦੇ ਨਾਮ ਵੀ ਹੋ ਚੁੱਕੀ ਹੈ, ਪਰ ਹੁਣ ਇਹ ਬਜ਼ੁਰਗ ਵੇਚੀ ਹੋਈ ਜ਼ਮੀਨ ਤੇ ਉੱਪਰ ਆਪਣਾ ਕਬਜ਼ਾ ਜਤਾ ਰਿਹਾ ਹੈ। ਤੁਸੀਂ ਆਪਣੀ ਟਿੱਪਣੀ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਰੱਖਿਓ। ਜੁੜੇ ਰਹੋ RMB television ਦੇ ਨਾਲ। ਹੁਣ ਆਪਣੇ ਦੋਸਤ jass grewal ਨੂੰ ਇਜਾਜ਼ਤ। ਧੰਨਵਾਦ ਜੀ।